ਮੈਨੂੰ ਉਮੀਦ ਹੈ ਕਿ ਤੁਸੀਂ ਕੱਲ ਪਹਿਲੀ ਸਰਗਮ ਦੀ ਪ੍ਰੈਕਟਿਸ ਬਖੂਬੀ ਕਰ ਲਈ ਹੋਏਗੀ। ਸੋ ਅੱਜ ਆਪਾਂ ਨੈਕਸਟ ਹੋਰ ਦੋ ਸਰਗਮਾਂ ਕਰਦੇ ਹਾਂ, ਤਾਲ ਦੇ ਨਾਲ ਕਰਦੇ ਹਾਂ, ਔਰ ਤੁਸੀਂ ਨਾਲ ਨਾਲ ਇਹਨੂੰ ਪ੍ਰੈਕਟਿਸ ਵੀ ਕਰਿਓ। ਹੁਣ ਆਪਾਂ ਦੋ ਦੋ ਵਾਰ ਪ੍ਰੈਸ ਕਰਕੇ ਕਰਨਾ ਹੈ। ਇਹਨੂੰ ਵਾਰ-ਵਾਰ ਚੱਕ ਕੇ ਵੀ ਕਰ ਸਕਦੇ ਹੋ, ਜਿਸ ਤਰ੍ਹਾਂ ਇਸ ਮੈਂ ਵਜਾ ਰਿਹਾ, ਇਸ ਇਸ ਤਰੀਕੇ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ। ਇਹ ਤਰੀਕਾ ਵੈਸੇ ਵਧੀਆ ਆ, ਇਹਦੇ ਨਾਲ ਕੀ ਆਪਣੇ ਹੱਥਾਂ ਦੇ ਵਿੱਚ ਇੱਕ ਕਰੰਟ ਜਿਹਾ ਆਉਂਦਾ ਆ, ਤੁਸੀਂ ਕੱਲ ਨੂੰ ਵਧੀਆ ਇੱਕ ਹਾਰਮੋਨੀਅਮ ਪਲੇਅਰ ਵੀ ਬਣ ਸਕਦੇ ਹੋ। ਤੇ ਜੇ ਤੁਹਾਨੂੰ ਐ ਔਖਾ ਲੱਗਦਾ ਆ ਤਾਂ ਤੁਸੀਂ ਇਹਨੂੰ ਪ੍ਰੈਸ ਕਰਕੇ ਵੀ ਰੱਖ ਸਕਦੇ ਹੋ ਜੀ। ਸਾ ਸਾ ਰੇ ਰੇ, ਲਾਈਕ ਇਦਾਂ ਵੀ ਹੈ ਨਾ, ਦਿਨ ਦਿਨ ਦਾ ਸਾ ਸਾ ਰੇ ਰੇ ਗਾ ਗਾ ਮਾ ਮਾ ਪਾ ਪਾ ਧਾ ਧਾ ਨੀ ਨੀ ਸਾ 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 ਨੀ ਨੀ ਧਾ ਧਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ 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 ਰੇ ਰੇ ਗਾ ਗਾ ਮਾ ਮਾ ਪਾ ਪਾ ਧਾ ਧਾ ਨੀ ਨੀ ਸਾ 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 ਨੀ ਨੀ ਧਾ ਧਾ ਪਾ ਪਾ ਮਾ ਮਾ ਗਾ ਗਾ ਰੇ ਰੇ ਸਾ ਸਾ। ਸੋ ਆਪਾਂ ਇਹ ਸਰਗਮ ਦੀ ਦੁੱਗਣ ਵੀ ਕੀਤੀ ਹੈ। ਨਾਲ ਦੀ ਨਾਲ ਮੈਂ ਇੱਕ ਹੋਰ ਸਰਗਮ ਤੁਹਾਨੂੰ ਦੱਸ ਦਿਆਂ ਇਸੇ ਲੈਸਨ ਦੇ ਵਿੱਚ ਹੀ। ਹੁਣ ਆਪਾਂ ਤਿੰਨ ਸਾ ਰੇ ਗਾ, ਜਿਵੇਂ ਇੱਕ ਦੋ ਤਿੰਨ, ਫਿਰ ਦੋ ਤਿੰਨ ਚਾਰ, ਤਿੰਨ ਚਾਰ ਪੰਜ, ਯਾਨੀ ਕਿ ਇੱਕ ਇੱਕ ਪਿਛਲਾ ਛੱਡਦੇ ਜਾਣਾ ਔਰ ਇੱਕ ਇੱਕ ਅਗਲਾ ਐਡ ਕਰਦੇ ਜਾਣਾ। ਕਿਸ ਤਰ੍ਹਾਂ? ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਦੁੱਗਣ ਸਾ ਰੇ ਗਾ ਰੇ ਗਾ ਮਾ ਗਾ ਮਾ ਪਾ ਮਾ ਪਾ ਧਾ ਪਾ ਧਾ ਨੀ ਧਾ ਨੀ ਸਾ ਸਾ ਨੀ ਧਾ ਨੀ ਧਾ ਪਾ ਧਾ ਪਾ ਮਾ ਪਾ ਮਾ ਗਾ ਮਾ ਗਾ ਰੇ ਗਾ ਰੇ ਸਾ। ਸੋ ਇਹਨੂੰ ਤੁਸੀਂ ਨਾਲ ਨਾਲ ਆਕਾਰ ਦੇ ਵਿੱਚ ਵੀ ਪ੍ਰੈਕਟਿਸ ਕਰ ਸਕਦੇ ਹੋ ਕਿਸ ਤਰੀਕੇ ਨਾਲ। ਆ ਸੋ ਇਹਦਾ ਪੰਦਰਾਂ ਵੀਹ ਮਿੰਟ ਤੁਸੀਂ ਇਸ ਸਰਗਮ ਦੀ ਦੋਵਾਂ ਦੀ ਪ੍ਰੈਕਟਿਸ ਕਰੋ ਔਰ ਪਿਛਲੀ ਦੀ ਵੀ ਪ੍ਰੈਕਟਿਸ ਕਰੋ।